ਇਸ ਹਫਤੇ ਸਾਹਿਤ ਜਗਤ ਦੇ ਨਾਲ-ਨਾਲ ਸਮੁੱਚੀ ਕਮਿਊਨਿਟੀ ਵਿੱਚ ਦੁੱਖ ਦੀ ਲਹਿਰ ਫੈਲੀ ਹੋਈ ਹੈ। ਪੰਜਾਬੀ ਸ਼ਾਇਰੀ ਦੇ ਸਿਰਮੌਰ ਕਵੀ ਸੁਰਜੀਤ ਪਾਤਰ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਕੱਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪਾਤਰ ਸਾਹਿਬ ਨੂੰ ਯਾਦ ਕਰਦਿਆਂ ਅਸੀਂ ਉਹਨਾਂ ਦੇ ਟੋਰਾਂਟੋ ਰਹਿੰਦੇ ਨਜ਼ਦੀਕੀਆਂ ਨਾਲ ਗੱਲਬਾਤ ਕੀਤੀ।
ਕਦੇ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਐਵੇਂ ਲੰਘ ਜਾਣਾ ਪਾਣੀ ਕਦੇ ਵਾਹ ਬਣ ਕੇ।
ਪੰਜਾਬ ਦੇ ਵਿੱਚ ਜਦੋਂ ਇਹ ਆਖਰੀ ਸਾਹ ਲੈਂਦੇ ਨੇ, ਇੱਥੇ ਸਾਡੇ ਕੈਨੇਡਾ ਦੇ ਵਿੱਚ ਸ਼ੁੱਕਰਵਾਰ ਦੀ ਰਾਤ ਸੀ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਹੀ ਮਹਿਸੂਸ ਹੁੰਦਾ ਸੀ ਕਿ ਜਿਵੇਂ ਦੁਨੀਆ ਦੇ ਵਿੱਚ ਹੋਰ ਕੋਈ ਘਟਨਾ ਘਟਣੀ ਬੰਦ ਹੋ ਗਈ ਹੈ, ਵੀ ਸਿਰਫ ਇੱਕੋ ਘਟਨਾ ਘਟੀ ਹੈ, ਸੁਰਜੀਤ ਪਾਤਰ ਦਾ ਚਲੇ ਜਾਣਾ।
ਸੋਸ਼ਲ ਮੀਡੀਆ, ਅਖਬਾਰਾਂ ਅਤੇ ਹੋਰ ਕਈ ਤਰ੍ਹਾਂ ਦੀਆਂ ਪਬਲੀਕੇਸ਼ਨਜ਼ ਵਿਚਲੇ ਸੰਦੇਸ਼ਾਂ ਮੁਤਾਬਿਕ ਪਾਤਰ ਕਿਸੇ ਇੱਕ ਦੇ ਨਹੀਂ ਸਨ। ਉਹ ਜਿਸ ਨੂੰ ਮਿਲਦੇ ਸਨ, ਉਸ ਤੇ ਆਪਣੀ ਡੂੰਘੀ ਛਾਪ ਛੱਡ ਜਾਂਦੇ ਸਨ। ਲੇਖਕ ਵਰਗ ਤੋਂ ਇਲਾਵਾ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਵਿੱਚ ਉਦਾਸੀ ਦੀ ਲਹਿਰ ਛਾਈ ਹੋਈ ਹੈ। ਪੰਜਾਬ ਸਰਕਾਰ ਵੱਲੋਂ ਸੁਰਜੀਤ ਪਾਤਰ ਦੇ ਦੇਹਾਂਤ ਤੇ ਸ਼ੋਕ ਸੰਦੇਸ਼ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਾਤਰ ਸਨਮਾਨ ਸ਼ੁਰੂ ਕੀਤੇ ਜਾਣ ਦਾ ਵੀ ਐਲਾਨ ਕੀਤਾ ਗਿਆ ਹੈ, ਜਿਸ ਦਾ ਸਾਹਿਤਕਾਰਾਂ, ਚਿੰਤਕਾਂ ਅਤੇ ਸੁਰਜੀਤ ਪਾਤਰ ਦੇ ਨਜ਼ਦੀਕੀਆਂ ਵੱਲੋਂ ਸਵਾਗਤ ਕੀਤਾ ਗਿਆ ਹੈ।
ਚੰਗੀ ਗੱਲ ਹੈ ਜੀ ਕਿ ਜਿਹੜੇ ਇਸ ਤਰ੍ਹਾਂ ਦੇ ਸਾਹਿਤਕਾਰਾਂ ਨੂੰ ਉਹ ਤੁਰ ਜਾਣ ਤੋਂ ਬਾਅਦ ਜੇ ਇੱਕ ਯਾਦ ਰੱਖਣਾ ਸੀ ਤੇ ਇਹ ਜ਼ਰੂਰੀ ਹੈ ਕਿ ਅਸੀਂ ਉਹਨਾਂ ਨੂੰ ਉਸ ਖੇਤਰ ਦੇ ਵਿੱਚ, ਹੁਣ ਖਿਡਾਰੀ ਜਾਂਦੇ ਨੇ ਤੇ ਖਿਡਾਰੀਆਂ ਦੇ ਵੱਲੋਂ ਇਨਾਮ ਦਿੱਤੇ ਜਾਂਦੇ ਨੇ ਜਾਂ ਉਹਨਾਂ ਦੇ ਨਾਮ ਤੇ ਕੁਝ ਟੂਰਨਾਮੈਂਟ ਕਰਵਾਏ ਜਾਂਦੇ ਨੇ। ਪਾਤਰ ਵਰਗੇ ਸਾਹਿਤਕਾਰ ਦੇ ਤੁਰ ਜਾਣ ਤੋਂ ਬਾਅਦ ਉਹਨਾਂ ਦੇ ਨਾਮ ਤੇ ਕੋਈ ਇੱਕ ਅਵਾਰਡ ਸ਼ੁਰੂ ਕਰ ਦੇਣਾ, ਇਹ ਬਹੁਤ ਹੀ ਚੰਗੀ ਗੱਲ ਹੈ। ਇਹਦੇ ਨਾਲ ਇੱਕ ਤਾਂ ਇਹ ਹੈ ਜੀ ਕਿ ਜਿਹੜੇ ਨਵੀਂ ਪਨੀਰੀ ਹੈ ਉਹਨਾਂ ਨੂੰ ਇੱਕ ਚਾਨਣ ਮੁਨਾਰੇ ਦੇ ਤੌਰ ਤੇ ਇੱਕ ਸੇਧ ਵੀ ਮਿਲਦੀ ਹੈ।
ਲੁਧਿਆਣਾ ਤੋਂ ਲੇਖਕ ਅਤੇ ਚਿੰਤਕ ਜਗਮੋਹਨ ਸਿੰਘ ਮੁਤਾਬਿਕ ਸੁਰਜੀਤ ਪਾਤਰ ਜਦੋਂ 10 ਮਈ ਦੀ ਰਾਤ ਨੂੰ ਸੁੱਤੇ ਤਾਂ ਉਹ ਸ਼ਾਂਤ ਅਤੇ ਸਹਿਜ ਸਨ। ਉਹਨਾਂ ਨੇ ਆਪਣੇ ਸਰੀਰ ਅਤੇ ਸਿਹਤ ਨੂੰ ਲੈ ਕੇ ਕਿਸੇ ਕਿਸਮ ਦਾ ਖਦਸ਼ਾ ਨਹੀਂ ਪ੍ਰਗਟਾਇਆ। ਉਹ 11 ਮਈ ਦੀ ਸਵੇਰ ਨੂੰ ਨਹੀਂ ਉੱਠੇ। ਡਾਕਟਰਾਂ ਮੁਤਾਬਿਕ ਉਹਨਾਂ ਦੇ ਜਾਣ ਦਾ ਕਾਰਨ ਚੁੱਪ ਚੁਪੀਤੇ ਹੋਇਆ ਹਾਰਟ ਅਟੈਕ ਹੋ ਸਕਦਾ ਹੈ। ਉਹ 79 ਵਰ੍ਹਿਆਂ ਦੇ ਸਨ। ਜ਼ਿਕਰਯੋਗ ਹੈ ਕਿ ਸੁਰਜੀਤ ਪਾਤਰ ਆਪਣੇ ਪਿੱਛੇ ਪਰਿਵਾਰ ਵਿੱਚ ਉਹਨਾਂ ਦੇ ਦੋ ਪੁੱਤਰ ਮਨਰਾਜ ਪਾਤਰ, ਅੰਕੁਰ ਪਾਤਰ ਅਤੇ ਪਤਨੀ ਭੁਪਿੰਦਰ ਕੌਰ ਨੂੰ ਛੱਡ ਗਏ ਨੇ।
ਉਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਥੋੜਾ ਫਾਸਲਾ ਸੀ। ਮੈਂ ਨਹੀਂ ਕਹਿੰਦਾ ਕਿ ਬਿਲਕੁਲ ਉਹ ਹੈ ਹੀ ਨਹੀਂ ਸੀ, ਕਿਉਂਕਿ ਕਿਸੇ ਨਾ ਕਿਸੇ ਤੁਹਾਡੇ ਪਰਿਵਾਰਕ ਤੌਰ ਤੇ ਜਾਂ ਪ੍ਰੋਫੈਸ਼ਨਲ ਤੌਰ ਤੇ ਹੋ ਸਕਦਾ ਕਿਸੇ ਕਿਸੇ ਹੋਰ ਵਿਅਕਤੀ ਨੂੰ ਮਹਿਸੂਸ ਹੁੰਦਾ ਹੋਵੇ, ਪਰ ਉਹ ਇਸ ਗੱਲ ਦੇ ਬਹੁਤ ਪੱਕੇ ਧਾਰਨੀ ਸੀ ਕਿ ਜੋ ਮੈਂ ਲਿਖ ਰਿਹਾ ਉਹੀ ਕੁਝ ਲਿਖਾਂ ਜੋ ਮੈਂ ਇੱਥੇ ਮਹਿਸੂਸ ਕਰ ਰਿਹਾ, ਨਾ ਕਿ ਮੈਨੂੰ ਇਸ ਤਰ੍ਹਾਂ ਦਾ ਹੋਵੇ ਸਿਰਫ ਲਿਖਣ ਦੀ ਖਾਤਰ ਨਾ ਚੀਜ਼ ਲਿਖੀ ਜਾਵੇ, ਸਿਰਫ ਇਸ ਕਰਕੇ ਨਾ ਲਿਖੀ ਜਾਵੇ ਕਿ ਮੇਰੇ ਸਰੋਤਿਆਂ ਨੇ ਆਹ ਆਹ ਪਹਿਲਾਂ ਵਾਲੀਆਂ ਮੇਰੀਆਂ ਕਵਿਤਾਵਾਂ, ਗਜ਼ਲਾਂ, ਗੀਤ ਪਸੰਦ ਕੀਤੇ ਨੇ ਤੇ ਮੈਂ ਉਸੇ ਬਹਿਰ ਦੇ ਵਿੱਚ, ਉਸੇ ਲਹਿਰ ਦੇ ਵਿੱਚ ਲਿਖਦਾ ਜਾਵਾਂ ਤੇ ਇਹਨੂੰ ਹੋਰ ਜ਼ਿਆਦਾ ਮਕਬੂਲੀਅਤ ਮਿਲੇਗੀ।
ਜਲੰਧਰ ਜ਼ਿਲ੍ਹੇ ਦੇ ਪੱਤੜ ਕਲਾਂ ਪਿੰਡ ਵਿੱਚ ਜਨਮੇ ਡਾਕਟਰ ਸੁਰਜੀਤ ਪਾਤਰ ਨੇ ਸ਼ਿਵ ਕੁਮਾਰ ਪਾਸ਼, ਕੁਲਵੰਤ ਵਿਰਕ ਅਤੇ ਉਹਨਾਂ ਸਮਿਆਂ ਦੇ ਹੋਰ ਉੱਘੇ ਲੇਖਕਾਂ ਨਾਲ ਵੀ ਸਮਾਂ ਗੁਜ਼ਾਰਿਆ। ਉਹਨਾਂ ਨੇ ਕਵਿਤਾ ਤੋਂ ਇਲਾਵਾ ਵੀ ਪੰਜਾਬੀ ਪਾਠਕਾਂ ਦੀ ਝੋਲੀ ਵਿੱਚ ਦੂਸਰੀਆਂ ਭਾਸ਼ਾਵਾਂ ਵਿੱਚ ਛਪੀਆਂ ਆਲਾ ਲਿਖਤਾਂ ਨੂੰ ਪੰਜਾਬੀ ਵਿੱਚ ਟਰਾਂਸਲੇਟ ਕਰਕੇ ਵੀ ਪਾਇਆ। ਸਾਹਿਤ ਅਕਾਦਮੀ ਅਵਾਰਡ, ਸ਼੍ਰੋਮਣੀ ਪੰਜਾਬੀ ਕਵੀ ਅਵਾਰਡ ਅਤੇ ਪਦਮ ਸ਼੍ਰੀ ਵਰਗੇ ਵੱਕਾਰੀ ਸਨਮਾਨਾਂ ਨਾਲ ਸਨਮਾਨਿਤ ਪਾਤਰ ਦੀ ਕਵਿਤਾ ਨੇ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਨੂੰ ਛੂਹ ਲਿਆ। ਉਹਨਾਂ ਦੇ ਸ਼ਬਦ ਪੰਜਾਬ ਦੇ ਲੋਕਾਚਾਰ ਵਿੱਚ ਡੁੱਬੇ ਇਸ ਦੀਆਂ ਸਰਹੱਦਾਂ ਤੋਂ ਦੂਰ ਦਰਸ਼ਕਾਂ ਵਿੱਚ ਗੂੰਜਦੇ ਨੇ।
ਉਹਨਾਂ ਨੇ ਆਰਟਿਸਟ ਦੀ ਮੈਂ ਜਦੋਂ ਗੱਲ ਕਰਦਾ ਤੇ ਸ਼ਾਇਦ ਸਾਡੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਵੀ ਉਹਨਾਂ ਨੇ ਇਕੱਲੀ ਕਵਿਤਾ ਹੀ ਨਹੀਂ ਲਿਖੀ, ਕਿ ਉਹਨਾਂ ਨੇ ਪ੍ਰੋਜ਼ ਵੀ ਲਿਖੀ ਹੈ ਔਰ ਉਹਨਾਂ ਨੇ ਬਹੁਤ ਸਾਰੇ ਜਿਹੜੇ ਟਰਾਂਸਲੇਸ਼ਨ ਦਾ ਬਹੁਤ ਕੰਮ ਕੀਤਾ। ਤੁਸੀਂ ਲੋਰਕਾ ਦੇ ਪਲੇਜ਼ ਦੀ ਗੱਲ ਕਰ ਲਓ, ਤੁਸੀਂ ਬਰਤੋਲਤ ਬ੍ਰੈਖਤ ਦੇ ਪਲੇਜ਼ ਦੀ ਗੱਲ ਕਰ ਲਓ, ਉਹ ਵੱਡੇ ਵੱਡੇ ਉਹਨਾਂ ਨੇ ਪਲੇ ਰਾਈਟ ਜਿਹੜੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਨੇ, ਉਹਨਾਂ ਦੇ ਲਿਖੇ ਹੋਏ ਜਿਹੜੇ ਨਾਟਕ ਸੀ ਉਹਨਾਂ ਨੂੰ ਟਰਾਂਸਲੇਟਰੇਟ ਕਰਕੇ, ਉਹਨਾਂ ਨੂੰ ਅਨੁਵਾਦ ਕਰਕੇ ਪੰਜਾਬੀ ਦੇ ਵਿੱਚ ਤੇ ਉਸ ਬੋਲੀ ਦੇ ਵਿੱਚ ਉਸ ਲਿਆਂਦਾ, ਉਸ ਮੁਹਾਵਰਾ ਵਰਤ ਕੇ ਕਿ ਜਿਹਦੇ ਨਾਲ ਉੱਥੋਂ ਦੀ ਸਾਨੂੰ ਗੱਲ ਵੀ ਸਮਝ ਆ ਜਾਵੇ, ਉਹਦਾ ਜਿਹੜਾ ਮੁੱਖ ਮਕਸਦ ਆ ਉਸ ਨੂੰ ਬਰਕਰਾਰ ਰੱਖਿਆ ਜਾਵੇ।
ਆਪਣੀਆਂ ਕਵਿਤਾਵਾਂ ਵਰਗੇ ਕੋਮਲ ਭਾਵਾਂ ਵਾਲੇ ਸੁਰਜੀਤ ਪਾਤਰ ਨੂੰ ਮਿਲ ਚੁੱਕੇ ਲੋਕਾਂ ਮੁਤਾਬਿਕ ਉਹਨਾਂ ਦੀ ਕਵਿਤਾ ਦੇ ਲਫ਼ਜ਼ ਉਹਨਾਂ ਦੀ ਸਹਿਜਤਾ ਨਾਲ ਹੂਬਹੂ ਮੇਲ ਖਾਂਦੇ ਸਨ। ਬਚਪਨ ਵਿੱਚ ਉਹਨਾਂ ਨੇ ਆਪਣੇ ਪਿਤਾ ਦਾ ਪ੍ਰਵਾਸ ਅਤੇ ਮਾਂ ਦੇ ਸੰਘਰਸ਼ ਨੂੰ ਦਿਲ ਹੀ ਉਦਾਸ ਹੈ ਵਰਗੇ ਮਕਬੂਲ ਹੋਏ ਗੀਤ ਵਿੱਚ ਪਿਰੋ ਦਿੱਤਾ, ਜੋ ਕਿ ਅੱਜ ਅਤੇ ਹਮੇਸ਼ਾ ਸੰਵੇਦਨਸ਼ੀਲ ਮਨਾਂ ਦੇ ਜਜ਼ਬਾਤਾਂ ਦੀ ਤਰਜ਼ ਬਣਿਆ ਰਹੇਗਾ।
ਉਹਨਾਂ ਦੀ ਪ੍ਰੈਜ਼ੈਂਸ ਜਿਹੜੀ ਇਟਸੈਲਫ is a poetry. ਜੇ ਤੁਹਾਨੂੰ ਮਹਿਸੂਸ ਕਰਨਾ ਆਉਂਦਾ, ਜੇ ਤੁਹਾਨੂੰ ਉਸ ਚੀਜ਼ ਨੂੰ, ਉਸ ਅਹਿਸਾਸ ਨੂੰ ਮੰਨਣਾ ਆਉਂਦਾ, ਜੇ ਤੁਸੀਂ ਉਸ ਚੀਜ਼ ਨੂੰ ਸਮਝਦੇ ਹੋ, ਤੇ ਉਹਨਾਂ ਦੀ ਆਪਣੀ ਪ੍ਰੈਜ਼ੈਂਸ ਜਿਹੜੀ ਹੈ ਨਾ, ਉਹ ਇਟਸੈਲਫ is a poetry. ਜਿਹੜਾ ਇੱਕਦਮ ਇਸ ਤਰ੍ਹਾਂ ਹੋ ਗਈ ਜਿਵੇਂ ਕੋਈ ਸੁਨਾਮੀ ਆ ਗਈ ਹੁੰਦੀ ਆ। ਸੋਸ਼ਲ ਮੀਡੀਆ ਦੇ ਉੱਤੇ ਵੀ ਹਰ ਇੱਕ ਬੰਦਾ ਰੋਇਆ, ਹਰ ਇੱਕ ਬੰਦੇ ਦਾ ਦਿਲ ਉਦਾਸ ਹੋਇਆ।
ਲਵੀਨ ਗਿੱਲ, OMNI News.